ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਸਤਾਈ ਅਰਾਜਕਤਾ ਬਾਰੇ, ਭਾਗ ਅੱਠ ਛੱਤ ਉੱਤੇ ਉਪਦੇਸ਼ ਬਾਰੇ। ਜੀ ਬੀ ਐਸ ਸਿੱਧੂ ਆਪਣੀ ਕਿਤਾਬ ਦੇ ਇਸ ਅਧਿਆਇ ਦੇ ਉਪ ਸਿਰਲੇਖ ਛੱਤ ਉੱਤੇ ਉਪਦੇਸ਼ ਵਿੱਚ ਇੱਕ ਪਾਸੇ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਹਿੰਦੂਆਂ ਵਿਰੁੱਧ ਪ੍ਰਚਾਰ ਕਰਨ, ਇੰਦਰਾ ਗਾਂਧੀ ਲਈ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕਰਨ ਅਤੇ ਜ਼ਹਿਰ ਉਗਲਦੇ ਭਾਸ਼ਣ ਦੇਣ ਦਾ ਦੋਸ਼ ਲਾਉਂਦਾ ਹੈ ਅਤੇ ਦੂਜੇ ਪਾਸੇ ਕਹਿੰਦਾ ਹੈ ਕਿ ਉਸ ਦੇ ਟੇਪ ਰਿਕਾਰਡ ਕੀਤੇ ਅਜਿਹੇ ਭਾਸ਼ਣਾਂ ਦੀਆਂ ਦੁਕਾਨਾਂ ਤੇ ਉਪਲਬਧ ਅਤੇ ਪਿੰਡਾਂ ਵਿੱਚ ਵੰਡੀਆਂ ਜਾ ਰਹੀਆਂ ਟੇਪਾਂ ਨੂੰ ਰੋਕਣ ਲਈ ਪੁਲਿਸ ਨੇ ਕਦੇ ਵੀ ਕੋਸ਼ਿਸ਼ ਨਹੀਂ ਸੀ ਕੀਤੀ। ਉਹ ਅਤੇ ਉਸ ਦੇ ਹਥਿਆਰਬੰਦ ਸਾਥੀ ਅਕਾਲ ਤਖਤ ਦੀ ਇਮਾਰਤ ਤੋਂ ਲੰਗਰ ਦੀ ਛੱਤ ਤੱਕ ਬਹੁਤ ਸਹਿਜੇ ਹੀ ਤੁਰਦੇ ਫਿਰਦੇ ਸਨ, ਜਿਵੇਂ ਸੁਰੱਖਿਆ ਬਲਾਂ ਵੱਲੋਂ ਕਿਸੇ ਕਾਰਵਾਈ ਦਾ ਕੋਈ ਡਰ ਹੀ ਨਾ ਹੋਵੇ। ਇੰਜ ਕਹਿ ਕੇ ਸਿੱਧੂ ਇਹ ਪ੍ਰਚਾਰਨਾ ਚਾਹੁੰਦਾ ਕਿ ਸੰਤ ਜਰਨੈਲ ਸਿੰਘ ਹਿੰਦੂਆਂ ਦਾ ਕੱਟੜ ਦੁਸ਼ਮਣ ਸੀ, ਉਹ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਮਿੱਥ ਕੇ ਅਪਮਾਨ ਕਰਦਾ ਸੀ ਤੇ ਇਸੇ ਵੈਰ ਭਾਵਨਾ ਨਾਲ ਹੀ ਆਪਣੇ ਭਾਸ਼ਣਾਂ ਵਿੱਚ ਇਹਨਾਂ ਵਿਰੁੱਧ ਜ਼ਹਿਰ ਉਗਲਦਾ ਸੀ। ਪਰ ਇਸ ਦੇ ਬਾਵਜੂਦ ਭਾਰਤ ਸਰਕਾਰ ਉਸ ਦੇ ਵਿਰੁੱਧ ਇਸ ਲਈ ਕੋਈ ਕਾਰਵਾਈ ਨਹੀਂ ਸੀ ਕਰ ਰਹੀ, ਕਿਉਂਕਿ ਉਹ ਅਤੇ ਉਸ ਦੇ ਅਜਿਹੇ ਰਵੱਈਏ ਦਾ ਚੁਣਾਵੀ ਲਾਹਾ ਲੈਣਾ ਚਾਹੁੰਦੀ ਸੀ। ਇਹ ਲਾਹਾ ਚੋਣਾਂ ਤੋਂ ਬਹੁਤ ਚਿਰ ਪਹਿਲਾਂ ਉਸ ਵਿਰੁੱਧ ਛੋਟੀ ਜਿਹੀ ਕਾਰਵਾਈ ਕਰਕੇ ਨਹੀਂ ਸੀ ਮਿਲ ਸਕਦਾ, ਕਿਉਂਕਿ ਇਸ ਨਾਲ ਵੋਟਰਾਂ ਤੇ ਉਹ ਪ੍ਰਭਾਵ ਨਹੀਂ ਸੀ ਪੈ ਸਕਦਾ ਜਿਹੜਾ ਚੋਣਾਂ ਦੇ ਨੇੜੇ ਜਾ ਕੇ ਦੇਸ਼ ਦੀ ਏਕਤਾ, ਅਖੰਡਤਾ, ਸੁਰੱਖਿਆ ਅਤੇ ਹਿੰਦੂਆਂ ਦੀ ਰਾਖੀ ਦੀ ਦੁਹਾਈ ਦੇ ਕੇ ਉਸ ਵਿਰੁੱਧ ਕੀਤੀ ਗਈ ਵੱਡੀ ਫੌਜੀ ਕਾਰਵਾਈ ਨਾਲ ਪੈਣਾ ਸੀ। ਸਿੱਧੂ ਦੀ ਇਸ ਧਾਰਨਾ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਉਸ ਦੇ ਮਨ ਵਿੱਚ ਸੰਤ ਜਰਨੈਲ ਸਿੰਘ ਵਿਰੁੱਧ ਭਾਰੀ ਨਫ਼ਰਤ ਭਰੀ ਹੋਈ ਹੈ। ਉਹ ਇਹ ਜਾਣਦਾ ਹੋਇਆ ਵੀ ਕਿ ਉਸ ਦੇ ਭਾਸ਼ਣ ਪਹਿਲ ਕਦਮੀ ਨਹੀਂ, ਸਗੋਂ ਹਿੰਦ ਸਟੇਟ ਦੀ ਸਿੱਖ ਵਿਰੋਧੀ ਨੀਤੀ ਦਾ ਪਰਦਾ ਉਤਾਰਨ ਅਤੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ ਸਿੱਖਾਂ ਵਿਰੁੱਧ ਦਿੱਤੇ ਗਏ ਧਮਕੀ ਭਰੇ ਗੈਰ ਜ਼ਿੰਮੇਵਾਰਾਨਾ ਬਿਆਨਾਂ ਦਾ ਖਾਲਸਾਈ ਸੁਰ ਵਿੱਚ ਜਵਾਬ ਦੇਣ ਲਈ ਦਿੱਤੇ ਜਾਂਦੇ ਸਨ, ਪਰ ਸਿੱਧੂ ਇਹਨਾਂ ਭਾਸ਼ਣਾਂ ਦੀ ਅਸਲ ਭਾਵਨਾ ਨੂੰ ਵਿਗਾੜ ਕੇ ਪੇਸ਼ ਕਰਦਾ ਹੈ। ਸੰਤ ਜਰਨੈਲ ਸਿੰਘ ਦੇ ਇਹ ਭਾਸ਼ਣ ਨਾ ਤਾਂ ਕਿਸੇ ਵਿਰੁੱਧ ਜ਼ਹਿਰ ਹੀ ਉਗਲਦੇ ਸਨ ਤੇ ਨਾ ਹੀ ਇੰਦਰਾ ਗਾਂਧੀ ਸਮੇਤ ਕਿਸੇ ਦਾ ਅਪਮਾਨ ਹੀ ਕਰਦੇ ਸਨ, ਸਗੋਂ ਇਹ ਤਾਂ ਸਿੱਖਾਂ ਨਾਲ ਹੋ ਰਹੇ ਸਰਕਾਰੀ ਜ਼ੁਲਮ, ਧੱਕੇਸ਼ਾਹੀ, ਅਨਿਆਂ ਤੇ ਵਿਤਕਰੇ ਨੂੰ ਖਾਲਸਾਈ ਸੁਰ ਨਾਲ ਜੱਗ ਜ਼ਾਹਰ ਕਰਦੇ ਸਨ ਤੇ ਸੱਤਾ ਦੀ ਹੈਂਕੜ ਵਿੱਚ ਹਿੰਦੂਤਵੀ ਸੋਚ ਵੱਲੋਂ ਸਿੱਖ ਕੌਮ ਪ੍ਰਤੀ ਅਪਣਾਈ ਵੈਰ ਭਾਵਨਾ ਦਾ ਸਿੰਘ ਗਰਜ ਨਾਲ ਢੁਕਵਾਂ ਜਵਾਬ ਦਿੰਦੇ ਹਨ। ਉਂਝ ਵੀ ਸੰਤ ਜਰਨੈਲ ਸਿੰਘ ਨੇ ਅਜਿਹੇ ਭਾਸ਼ਣ ਗੁਰੂ ਰਾਮਦਾਸ ਲੰਗਰ ਦੀ ਛੱਤ ਤੇ ਹੀ ਦੇਣੇ ਸ਼ੁਰੂ ਨਹੀਂ ਸਨ ਕੀਤੇ। ਉਹ ਤਾਂ ਨਾਨਕ ਨਿਵਾਸ ਛੱਡਣ ਤੋਂ ਬਹੁਤ ਪਹਿਲਾਂ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਵੀ ਅਜਿਹੇ ਭਾਸ਼ਣ ਦਿੰਦੇ ਆ ਰਹੇ ਸਨ। ਸੰਤ ਜਰਨੈਲ ਸਿੰਘ ਨੇ ਭਾਸ਼ਣ ਕਿਉਂ, ਕਦੋਂ ਅਤੇ ਕਿਸ ਸੰਦਰਭ ਵਿੱਚ ਦਿੱਤੇ ਸਨ, ਇਸ ਨੂੰ ਸਮਝਣ ਨਾਲ ਹੀ ਇਹਨਾਂ ਬਾਰੇ ਪਤਾ ਲੱਗ ਸਕਦਾ ਹੈ। ਉਸ ਵੱਲੋਂ ਵੀਹ ਅਕਤੂਬਰ ਉੱਨੀ ਸੌ ਤਰਾਸੀ ਨੂੰ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਅਤੇ ਮਾਰਚ ਉੱਨੀ ਸੌ ਚੁਰਾਸੀ ਵਿੱਚ ਗੁਰੂ ਰਾਮਦਾਸ ਲੰਗਰ ਤੇ ਦਿੱਤੇ ਭਾਸ਼ਣ ਸੁਣਨ ਨਾਲ ਉਹਨਾਂ ਦੇ ਭਾਸ਼ਣਾਂ ਦੇ ਸੰਦਰਭ ਅਤੇ ਖਾਲਸਾਈ ਸੁਰ ਦਾ ਸਹਿਜੇ ਹੀ ਗਿਆਨ ਹੋ ਜਾਂਦਾ ਹੈ। ਇਸ ਵਿੱਚ ਉਸਨੇ ਸਿੱਖਾਂ ਨਾਲ ਕੀਤੇ ਜਾ ਰਹੇ ਵਿਤਕਰੇ ਤੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਵੱਲੋਂ ਦਿੱਤੀਆਂ ਜਾ ਰਹੀਆਂ ਧਮਕੀਆਂ ਦਾ ਬਿਆਨ ਕਰਦਿਆਂ ਕਿਹਾ ਸੀ, ਹਿੰਦੂ ਸੱਤ ਮਰੇ ਤਾਂ ਅੱਠ ਪਹਿਰ ਨਹੀਂ ਲੰਘੇ ਮਿਨਿਸਟਰੀ ਟੁੱਟ ਗਈ, ਰਾਸ਼ਟਰਪਤੀ ਰਾਜ ਲਾਗੂ ਹੋ ਗਿਆ ਤੇ ਇਲਾਕੇ ਨੂੰ ਵੀ ਗੜਬੜ ਵਾਲਾ ਕਰਾਰ ਦੇ ਦਿੱਤਾ, ਪਰ ਸਿੱਖ ਡੇਢ ਸੌ ਸ਼ਹੀਦ ਹੋ ਗਏ ਤੇ ਇੱਕ ਬੰਦਾ ਵੀ ਨਹੀਂ ਬਦਲਿਆ। ਇਹ ਹੁਣ ਤੁਸੀਂ ਸਾਰੇ ਸਿੱਖ ਬੈਠ ਕੇ ਸੋਚੋ ਕਿ ਹਿੰਦੂ ਸਾਮਰਾਜ ਦੀ ਗੌਰਮੈਂਟ ਦੇ ਮਨ ਵਿੱਚ ਪੱਗ ਤੇ ਦਾੜ੍ਹੇ ਪ੍ਰਤੀ ਕੀ ਖਿਆਲ ਆ। ਜੇ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਧਮਕੀ ਦੇਵੇ ਕਿ ਪੰਜਾਬ ਦੇ ਸਿੱਖਾਂ ਨੂੰ ਸੋਚ ਲੈਣਾ ਚਾਹੀਦਾ, ਬਾਹਰਲੇ ਸੂਬਿਆਂ ਵਿੱਚ ਬੈਠੇ ਸਿੱਖਾਂ ਦਾ ਕੀ ਬਣੇਗਾ, ਤਾਂ ਕੋਈ ਮੁਕੱਦਮਾ ਦਰਜ ਨਹੀਂ। ਤੇ ਜੇ ਭਿੰਡਰਾਂ ਵਾਲੇ ਨੇ ਜਵਾਬ 'ਚ ਕਹਿ ਦਿੱਤਾ ਕਿ ਬੀਬੀ ਜੇ ਤੇਰਾ ਪੱਗ ਤੇ ਦਾੜ੍ਹੇ ਵਾਲਿਆਂ ਵਾਸਤੇ ਇਹ ਖਿਆਲ ਤੇ ਨਜ਼ਰੀਆ ਤਾਂ ਸਾਨੂੰ ਵੀ ਵੀਹ ਵੀਹ ਹੀ ਆਉਂਦੇ ਆ, ਤੇ ਮੁਕੱਦਮਾ ਪੰਜ ਸੌ ਛੇ ਧਾਰਾ ਅਧੀਨ ਦਰਜ ਆ। ਜੇ ਵਿਧਾਨ ਸਾਰਿਆਂ ਵਾਸਤੇ ਇੱਕ ਆ ਤਾਂ ਫਿਰ ਇੰਜ ਕਿਉਂ? ਗ੍ਰਹਿ ਮੰਤਰੀ ਸੇਠੀ ਬਿਨਾਂ ਪੜਤਾਲ ਕੀਤੇ ਐਲਾਨ ਕਰ ਦੇਵੇ ਕਿ ਭਿੰਡਰਾਂ ਵਾਲੇ ਨੂੰ ਅੱਠਾਂ ਦਿਨਾਂ ਦੇ ਵਿੱਚ ਵਿੱਚ ਗੁਰੂ ਨਾਨਕ ਨਿਵਾਸ ਵਿੱਚੋਂ ਕੱਢ ਲਵਾਂਗੇ, ਤਾਂ ਕੋਈ ਮੁਕੱਦਮਾ ਦਰਜ ਨਹੀਂ। ਤੇ ਜੇ ਭਿੰਡਰਾਂ ਵਾਲਾ ਕਹਿ ਦੇਵੇ ਕਿ ਐਵੇਂ ਹੋਰ ਨਾ ਮਰਵਾ ਬਵੀਂ, ਤਕੜੇ ਹੱਥੀਂ ਆਪ ਅੱਗੇ ਲੱਗ ਕੇ ਆਵੀਂ, ਚਬਾਵਾਂਗੇ ਲੋਹੇ ਦੇ ਚਣੇ, ਤੇ ਮੁਕੱਦਮਾ ਦਰਜ। ਮੈਂ ਸਟੇਜ ਤੇ ਬੋਲਦਾ ਤਾਂ ਅੱਗ ਲੱਗਦੀ ਹੈ ਪਾਰਲੀਮੈਂਟ ਵਿੱਚ, ਤੇ ਜੇ ਹਿੰਦੂ ਸਟੇਜ ਤੇ ਬੋਲਦਾ ਤਾਂ ਕਹਿੰਦੇ ਸ਼ਾਂਤੀ ਵਰਤਦੀ ਹੈ। ਬਿਆਨ ਉਹਦਾ ਵੀ ਉਹੀ ਆ ਜੋ ਮੇਰਾ, ਪਰ ਉਹ ਹਿੰਦੂਆਂ ਦੇ ਘਰ ਜੰਮਿਆ ਤੇ ਆਪਾਂ ਸਿੱਖਾਂ ਦੇ ਘਰ। ਸਿੱਖਾਂ ਨਾਲ ਕੀਤੇ ਜਾ ਰਹੇ ਇਸ ਅਨਿਆਂ, ਧੱਕੇਸ਼ਾਹੀ ਤੇ ਵਿਤਕਰੇ ਦੀ ਮਿਸਾਲ ਦੇਣ ਲਈ ਉਸਨੇ ਜਨਵਰੀ ਉੱਨੀ ਸੌ ਚੁਰਾਸੀ ਵਿੱਚ ਗੁਰੂ ਰਾਮਦਾਸ ਲੰਗਰ ਦੀ ਛੱਤ ਤੇ ਭਾਸ਼ਣ ਦਿੰਦਿਆਂ ਹਿੰਦੁਸਤਾਨ ਦੀ ਆਜ਼ਾਦੀ ਦੇ ਸੰਘਰਸ਼ ਵਿੱਚ ਸਿੱਖਾਂ ਦੇ ਯੋਗਦਾਨ ਤੇ ਕੁਰਬਾਨੀਆਂ ਨੂੰ ਬਿਆਨ ਕਰਦਿਆਂ ਕਿਹਾ ਸੀ, ਫਾਂਸੀ ਤੇ ਭਗਤ ਸਿੰਘ ਲਟਕਿਆ, ਅਡਵਾਇਰ ਨੂੰ ਮਾਰਨ ਵਾਸਤੇ ਊਧਮ ਸਿੰਘ ਪਹੁੰਚਿਆ, ਗੋਲੀਆਂ ਦੇ ਨਾਲ ਆਜ਼ਾਦੀ ਮਿਲੀ ਕਿ ਚਰਖੇ ਨਾਲ। ਤਲੀ ਤੇ ਸੀਸ ਟਿਕਾ ਕੇ ਸਿੱਖ ਲੜੇ ਤੇ ਰਾਸ਼ਟਰੀ ਬਾਪੂ ਬਣ ਗਿਆ ਇਹਨਾਂ ਦਾ ਗਾਂਧੀ। ਸੰਤ ਜਰਨੈਲ ਸਿੰਘ ਦੀ ਹਿੰਦੂਆਂ ਨਾਲ ਰੰਚ ਮਾਤਰ ਵੀ ਦੁਸ਼ਮਣੀ ਨਹੀਂ ਸੀ। ਉਹਨਾਂ ਕੋਲ ਆਪਣਾ ਦੁੱਖ ਦਰਦ ਲੈ ਕੇ ਆਇਆ ਹਰ ਹਿੰਦੂ ਆਪਣਾ ਮਸਲਾ ਹੱਲ ਕਰਾ ਕੇ ਅਤੇ ਖੁਸ਼ ਹੋ ਕੇ ਘਰ ਮੁੜਦਾ ਸੀ। ਗੁੱਲੀ ਰਾਮ ਤੇ ਛੱਲੀ ਰਾਮ ਵੀ ਉਹ ਹਿੰਦੂ ਜਨਤਾ ਨੂੰ ਨਹੀਂ, ਜ਼ਾਲਮਾਂ ਨੂੰ ਹੀ ਕਹਿੰਦੇ ਸਨ। ਇਸ ਦਾ ਪਤਾ ਉਹਨਾਂ ਦੇ ਤੇਰਾਂ ਮਈ ਉੱਨੀ ਸੌ ਚੁਰਾਸੀ ਦੇ ਲੈਕਚਰ ਤੋਂ ਲੱਗਦਾ, ਜਿਸ ਵਿੱਚ ਉਹਨਾਂ ਕਿਹਾ ਸੀ, ਜ਼ਾਤੀ ਤੌਰ ਤੇ ਆਪਣਾ ਹਿੰਦੂ ਨਾਲ ਕੋਈ ਵੈਰ ਨਹੀਂ, ਪਰ ਜੇ ਹਿੰਦੂ ਸਾਮਰਾਜ ਦੀ ਗੌਰਮੈਂਟ ਨੇ ਇਹ ਨਿਸ਼ਾਨਾ ਬਣਾ ਲਿਆ ਕਿ ਸਿੱਖਾਂ ਦਾ ਧਾਰਮਿਕ ਸਥਾਨ ਢਾਉਣਾ ਹੈ ਤੇ ਸਿੱਖਾਂ ਨੂੰ ਖਤਮ ਕਰਨਾ, ਤੇ ਫਿਰ ਕੋਈ ਲੋੜ ਨਹੀਂ ਏਕਤਾ ਉਕਤਾ ਦੀ, ਉਸ ਦਿਨ ਖੰਡਾ ਖੜਕਾ ਦਿਓ। ਊਂ ਹਿੰਦੂਆਂ ਨਾਲ ਸਾਡਾ ਵੈਰ ਕੋਈ ਨਹੀਂ, ਪਰ ਜੇ ਹਿੰਦੂ ਸਾਮਰਾਜ ਦੇ ਨਸ਼ੇ ਵਿੱਚ ਆ ਕੇ ਦਰਬਾਰ ਸਾਹਿਬ ਤੇ ਚੜ੍ਹਾਈ ਕਰਨ ਦੀ ਗਲਤੀ ਕੀਤੀ, ਲੋਹੇ ਦੇ ਚਣੇ ਚਬਾ ਦਿਆਂਗੇ, ਦੁਨੀਆ ਯਾਦ ਕਰੂਗੀ। ਉਹਨੇ ਦਿਨੀਂ ਸਪਸ਼ਟ ਹੋ ਗਿਆ ਸੀ ਕਿ ਦਰਬਾਰ ਸਾਹਿਬ ਤੇ ਹਿੰਦ ਸਟੇਟ ਅਵਸ਼ ਹਮਲਾ ਕਰੇਗੀ। ਸੰਤ ਜਰਨੈਲ ਸਿੰਘ ਜਾਣਦਾ ਸੀ ਕਿ ਇਸ ਹਮਲੇ ਲਈ ਹਿੰਦੁਸਤਾਨ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਤੇ ਪੂਰੇ ਦੇਸ਼ ਦੇ ਹਿੰਦੂ ਇਕਸੁਰ ਹੋ ਚੁੱਕੇ ਹਨ। ਇਸ ਦਾ ਪ੍ਰਗਟਾਵਾ ਉਸਨੇ ਮਾਰਚ ਉੱਨੀ ਸੌ ਚੁਰਾਸੀ ਵਿੱਚ ਗੁਰੂ ਰਾਮਦਾਸ ਲੰਗਰ ਤੇ ਭਾਸ਼ਣ ਦਿੰਦਿਆਂ ਇਹ ਕਹਿ ਕੇ ਕੀਤਾ ਸੀ, ਸਿੱਖਾਂ ਨੂੰ ਕੁਚਲਣ ਵਾਸਤੇ ਕੁੱਲ ਹਿੰਦੁਸਤਾਨ ਦਾ ਹਿੰਦੂ ਇੱਕ ਪਲੇਟਫਾਰਮ ਤੇ ਖੜ੍ਹਾ।
ਸੰਤ ਜਰਨੈਲ ਸਿੰਘ ਦੀ ਹਿੰਦੂਆਂ ਨੂੰ ਚੇਤਾਵਨੀ ਉਹਨਾਂ ਨਾਲ ਵੈਰ ਭਾਵਨਾ ਦੀ ਧਾਰਨਾ ਨਾਲ ਨਹੀਂ, ਸਿੱਖਾਂ ਤੇ ਹੋਣ ਵਾਲੇ ਹਿੰਦ ਸਟੇਟ ਦੇ ਹਮਲੇ ਦੇ ਸੰਦਰਭ ਵਿੱਚ ਵੀ ਵੇਖਣੀ ਚਾਹੀਦੀ ਹੈ। ਉਹਨਾਂ ਦੀ ਇਹ ਧਮਕੀ ਹਿੰਦੂਆਂ ਦੇ ਕਤਲੇਆਮ ਲਈ ਨਹੀਂ, ਫੌਜੀ ਹਮਲਾ ਰੋਕਣ ਲਈ ਸੀ। ਸੰਤ ਜਰਨੈਲ ਸਿੰਘ ਨੇ ਇਸ ਹਮਲੇ ਦਾ ਮੁਕਾਬਲਾ ਕਰਨ ਦੀ ਵੀ ਪੂਰੀ ਤਿਆਰੀ ਕਰ ਲਈ ਸੀ। ਉਸਨੇ ਸਿੱਖਾਂ ਨੂੰ ਹਿੰਦ ਸਟੇਟ ਨਾਲ ਟੱਕਰ ਲੈਣ ਲਈ ਕਮਰ ਕੱਸੇ ਕਰਨ ਦਾ ਸੱਦਾ ਦਿੱਤਾ ਸੀ ਤੇ ਆਪ ਫੌਜ ਨੂੰ ਲੋਹੇ ਦੇ ਚਣੇ ਚਬਾ ਕੇ ਸ਼ਹੀਦ ਹੋਣ ਦਾ ਨਿਸ਼ਚਾ ਧਾਰ ਲਿਆ ਸੀ। ਉਸ ਦਾ ਐਲਾਨ ਸੀ, ਮੈਂ ਤਾਂ ਆਪਣੇ ਸਿਰ ਧੜ ਦੀ ਬਾਜੀ ਲਾਊਂਗਾ, ਨਾ ਮੈਂ ਜੂਸ ਪੀ ਕੇ ਕੋਈ ਗੱਲ ਕਰਾਂ ਤੇ ਨਾ ਸਰਕਾਰ ਦੇ ਪੈਰੀਂ ਪੈ ਕੇ ਗੱਲ ਕਰਾਂ। ਐਂ ਕਰੂੰ ਖੜਕਾ ਕੇ ਕਟਹਿਰੇ 'ਚ, ਨਿਉਂਦਾ ਹੈ ਨਹੀਂ, ਸਿਰ ਵੱਢਿਆ ਜਾਊ ਤਾਂ ਵਸ ਨਹੀਂ, ਸਰੀਰ ਨਾਸਵੰਤ ਆ। ਸੰਤ ਜਰਨੈਲ ਸਿੰਘ ਅਕਾਲੀ ਆਗੂਆਂ ਦੀ ਕਮਜ਼ੋਰੀ ਨੂੰ ਵੀ ਚੰਗੀ ਤਰ੍ਹਾਂ ਜਾਣਦਾ ਸੀ ਤੇ ਉਹਨਾਂ ਦੀ ਸਰਕਾਰ ਨਾਲ ਚੋਰੀ ਛਿਪੇ ਰਿੱਝ ਰਹੀ ਖਿਚੜੀ ਦਾ ਵੀ ਉਸ ਨੂੰ ਪੂਰਾ ਪਤਾ ਸੀ। ਜਦ ਸਰਕਾਰ ਨੇ ਸਿੱਖਾਂ ਦੇ ਹਥਿਆਰਾਂ ਦੇ ਲਾਇਸੈਂਸ ਕੈਂਸਲ ਕਰਨੇ ਤੇ ਹਿੰਦੂਆਂ ਨੂੰ ਧੜਾ ਧੜ ਦੇਣੇ ਸ਼ੁਰੂ ਕਰ ਦਿੱਤੇ ਸਨ ਅਤੇ ਪਵਨ ਕੁਮਾਰ ਵਰਗੇ ਹਿੰਦੂ ਸੁਰੱਖਿਆ ਸਮਿਤੀ ਦੇ ਪ੍ਰਧਾਨ ਤੋਂ ਦੋ ਸੌ ਤੀਹ ਗ੍ਰਨੇਡ ਫੜੇ ਜਾਣ ਤੇ ਵੀ ਉਸ ਨੂੰ ਰਿਹਾ ਕਰਨ ਲਈ ਕੇਂਦਰੀ ਗ੍ਰਹਿ ਮੰਤਰੀ ਪੀ ਸੀ ਸੇਠੀ ਤੇ ਹਰਿਆਣਾ ਦੇ ਮੁੱਖ ਮੰਤਰੀ ਭਜਨ ਲਾਲ ਨੇ ਪੰਜਾਬ ਦੇ ਗਵਰਨਰ ਬੀ ਡੀ ਪਾਂਡੇ ਨੂੰ ਟੈਲੀਫੋਨ ਕਰਨੇ ਸ਼ੁਰੂ ਕਰ ਦਿੱਤੇ ਸਨ, ਤਾਂ ਸੰਤ ਜਰਨੈਲ ਸਿੰਘ ਨੇ ਸਤਾਈ ਮਾਰਚ ਉੱਨੀ ਸੌ ਤਰਾਸੀ ਨੂੰ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਬੋਲਦਿਆਂ ਕਿਹਾ ਸੀ, ਪਵਨ ਕੁਮਾਰ ਨੇ ਦੋ ਸੌ ਤੀਹ ਗ੍ਰਨੇਡ ਰੱਖੇ, ਦੋ ਸੌ ਤੀਹ, ਜਿਹਦਾ ਲਾਇਸੈਂਸ ਵੀ ਕਦੇ ਨਹੀਂ ਬਣਦਾ, ਉਹਦੇ ਤੇ ਕੋਈ ਮੁਕੱਦਮਾ ਨਹੀਂ, ਤੇ ਜੇ ਪੱਗ ਵਾਲਾ ਕਿਤੇ ਕਹੇ ਮੈਂ ਲਾਇਸੈਂਸੀ ਬੰਦੂਕ ਹੀ ਰੱਖ ਲਵਾਂ, ਕਹਿੰਦੇ ਜੀ ਇਹ ਅੱਤਵਾਦੀ ਆ, ਇਹਨੂੰ ਟੰਗ ਦਿਓ ਪੁੱਠਾ, ਇਹਨੂੰ ਫਾਂਸੀ ਲਾ ਦਿਓ। ਇੰਜ ਕਿੰਨਾ ਕੁ ਚਿਰ ਜੀਵਾਂਗੇ? ਇਸ ਦੇ ਪ੍ਰਤੀਕਰਮ ਵਜੋਂ ਹੀ ਸੰਤ ਜਰਨੈਲ ਸਿੰਘ ਨੇ ਸਿੱਖਾਂ ਨੂੰ ਹਥਿਆਰਬੰਦ ਹੋਣ ਦੀ ਅਪੀਲ ਕਰਨੀ ਸ਼ੁਰੂ ਕੀਤੀ ਸੀ ਤੇ ਇੱਕ ਜਨਵਰੀ ਉੱਨੀ ਸੌ ਚੁਰਾਸੀ ਨੂੰ ਗੁਰੂ ਰਾਮਦਾਸ ਲੰਗਰ ਦੀ ਛੱਤ ਤੇ ਵੀ ਇਸੇ ਅਪੀਲ ਨੂੰ ਹੀ ਦੁਹਰਾਉਂਦਿਆਂ ਕਿਹਾ ਸੀ, ਇੱਕ ਇੱਕ ਪਿੰਡ ਵਿੱਚ ਇੱਕ ਇੱਕ ਮੋਟਰਸਾਈਕਲ, ਤਿੰਨ ਤਿੰਨ ਨੌਜਵਾਨ, ਤਿੰਨ ਤਿੰਨ ਰਿਵਾਲਵਰ ਨਵੇਂ ਲੈਣ ਨੂੰ ਮੈਂ ਕਿੰਨੀ ਵਾਰ ਕਿਹਾ, ਕਿੰਨੇ ਪਿੰਡ ਆ ਜਿਨ੍ਹਾਂ ਨੇ ਇਹ ਬੰਦੋਬਸਤ ਕੀਤਾ ਹੈ? ਜੇ ਪਵਨ ਕੁਮਾਰ ਦੋ ਸੌ ਤੀਹ ਗ੍ਰਨੇਡ ਰੱਖ ਸਕਦਾ ਤੇ ਤੁਸੀਂ ਸਿੱਖਾਂ ਦੇ ਪੁੱਤ ਕਿਉਂ ਨਹੀਂ ਰੱਖ ਸਕਦੇ? ਜੀ ਬੀ ਐਸ ਸਿੱਧੂ ਸਮੇਤ ਅਜਿਹੇ ਸਾਰੇ ਲੇਖਕਾਂ ਨੂੰ ਸੰਤ ਜਰਨੈਲ ਸਿੰਘ ਦੀ ਇਸ ਗੱਲ ਤੇ ਸਖਤ ਇਤਰਾਜ਼ ਹੈ ਕਿ ਉਹ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਪੰਡਤਾਂ ਦੀ ਕੁੜੀ ਕਹਿੰਦਾ ਸੀ। ਇਹਨਾਂ ਦੀ ਨਿਗਾਹ ਵਿੱਚ ਸੰਤਾਂ ਦੇ ਇੰਜ ਕਹਿਣ ਨਾਲ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਦਾ ਅਪਮਾਨ ਹੁੰਦਾ ਸੀ, ਪਰ ਜੇ ਸਿੱਧੂ ਪੰਡਤ ਸ਼ਬਦ ਨੂੰ ਜਾਤੀ ਸੂਚਕ ਅੰਕ ਤੇ ਸੰਤ ਜਰਨੈਲ ਸਿੰਘ ਵੱਲੋਂ ਇਸ ਦੀ ਵਰਤੋਂ ਨੂੰ ਮਿੱਥ ਕੇ ਕੀਤਾ ਗਿਆ ਪ੍ਰਧਾਨ ਮੰਤਰੀ ਦਾ ਅਪਮਾਨ ਮੰਨਦਾ, ਤਾਂ ਫਿਰ ਇਹ ਅਪਮਾਨ ਤਾਂ ਹਿੰਦੁਸਤਾਨ ਦੇ ਆਮ ਨਾਗਰਿਕ ਤੋਂ ਲੈ ਕੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਤੱਕ ਇੰਦਰਾ ਗਾਂਧੀ ਦੇ ਪਿਤਾ ਤੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਨੂੰ ਪੰਡਤ ਜਵਾਹਰ ਲਾਲ ਨਹਿਰੂ ਅਤੇ ਉਸ ਦੇ ਪਿਤਾ ਨੂੰ ਪੰਡਤ ਮੋਤੀ ਲਾਲ ਨਹਿਰੂ ਕਹਿ ਕੇ ਅਕਸਰ ਹੀ ਕਰਦੇ ਹਨ। ਜਾਪਦਾ ਸਿੱਧੂ ਨੂੰ ਪਤਾ ਹੀ ਨਹੀਂ ਕਿ ਇੰਦਰਾ ਗਾਂਧੀ ਪੰਡਤ ਜਵਾਹਰ ਲਾਲ ਨਹਿਰੂ ਦੀ ਧੀ ਹੋਣ ਕਰਕੇ ਪੰਡਤਾਂ ਦੀ ਹੀ ਲੜਕੀ ਸੀ ਤੇ ਪੰਡਤ ਸਨਮਾਨਯੋਗ ਸ਼ਬਦ ਹੈ, ਅਪਮਾਨਜਨਕ ਨਹੀਂ। ਸੰਤ ਜਰਨੈਲ ਸਿੰਘ ਨੇ ਪੰਡਤ ਸ਼ਬਦ ਦੀ ਵਰਤੋਂ ਕਿਸ ਸੰਦਰਭ ਵਿੱਚ ਕੀਤੀ ਹੈ, ਸਿੱਧੂ ਸਮੇਤ ਸਿੱਖਾਂ ਨਾਲ ਵੈਰ ਭਾਵਨਾ ਪਾਲੀ ਬੈਠੇ ਦੇਸ਼ ਭਗਤੀ ਦੇ ਜਨੂੰਨੀ ਤੇ ਫਿਰਕੂ ਸੋਚ ਦੇ ਧਾਰਨੀ ਲੇਖਕਾਂ ਦੀ ਸਮਝੋਂ ਬਾਹਰੀ ਗੱਲ ਹੈ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਕਿ ਸੰਤ ਜਰਨੈਲ ਸਿੰਘ ਨੇ ਇਸ ਸ਼ਬਦ ਦੀ ਵਰਤੋਂ ਕਰਕੇ ਭਾਰਤ ਵਿੱਚ ਸਿੱਖਾਂ ਨਾਲ ਕੀਤੇ ਜਾਂਦੇ ਪੱਖਪਾਤੀ ਵਤੀਰੇ ਨੂੰ ਤੁਲਨਾਤਮਕ ਵਿਧੀ ਨਾਲ ਜੱਗ ਜ਼ਾਹਰ ਕੀਤਾ ਹੈ। ਇਸ ਵਿਤਕਰੇ ਨੂੰ ਬਿਆਨ ਕਰਨ ਲਈ ਹੀ ਉਸਨੇ ਇਹ ਉਦਾਹਰਨ ਦਿੱਤੀ ਹੈ। ਜੇ ਇੱਕ ਪੰਡਤਾਂ ਦੀ ਲੜਕੀ ਵਾਸਤੇ ਰੋਸ ਮੁਜ਼ਾਹਰਾ ਹੋ ਸਕਦਾ ਤਾਂ ਸਿੱਖਾਂ ਦੇ ਇਸ਼ਟ ਵਾਸਤੇ ਰੋਸ ਮੁਜ਼ਾਹਰਾ ਕਿਉਂ ਨਹੀਂ ਹੋ ਸਕਦਾ? ਪੰਡਤਾਂ ਦੀ ਲੜਕੀ ਵਾਸਤੇ ਜਹਾਜ਼ ਉੱਡੇ ਤਾਂ ਦੇਸ਼ ਭਗਤੀ ਤੇ ਸਿੱਖਾਂ ਦੇ ਇਸ਼ਟ ਵਾਸਤੇ ਉੱਡੇ ਤਾਂ ਦੇਸ਼ ਨਾਲ ਗੱਦਾਰੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਸਿੱਖ ਕੌਮ ਅਤੇ ਮਜ਼ਲੂਮਾਂ ਦਾ ਜਾਂਬਾਜ਼ ਰਾਖਾ ਸੀ। ਸਿੱਖਾਂ ਉੱਤੇ ਹਿੰਦ ਸਟੇਟ ਵੱਲੋਂ ਕੀਤੇ ਜਾ ਰਹੇ ਜ਼ੁਲਮ ਅਤੇ ਹਿੰਦੂਆਂ ਵੱਲੋਂ ਸਿੱਖ ਬੀਬੀਆਂ ਦੀ ਕੀਤੀ ਗਈ ਬੇਪਤੀ, ਗੁਰਦੁਆਰਿਆਂ ਦੀ ਬੇਅਦਬੀ ਤੇ ਸਿੱਖਾਂ ਦੇ ਕੇਸਾਂ ਦਾ ਅਪਮਾਨ ਉਹ ਕਦੇ ਵੀ ਬਰਦਾਸ਼ਤ ਨਹੀਂ ਸੀ ਕਰ ਸਕਦਾ। ਜਦ ਫਰਵਰੀ ਉੱਨੀ ਸੌ ਚੁਰਾਸੀ ਵਿੱਚ ਹਰਿਆਣੇ ਦੇ ਮੁੱਖ ਮੰਤਰੀ ਭਜਨ ਲਾਲ ਵੱਲੋਂ ਉਕਸਾਏ ਹਿੰਦੂਆਂ ਨੇ ਸੱਤਾ ਦੇ ਨਸ਼ੇ ਅਤੇ ਪੁਲਿਸ ਦੀ ਛਤਰ ਛਾਇਆ ਹੇਠ ਅਜਿਹੀ ਦਰਿੰਦਗੀ ਕੀਤੀ ਸੀ ਤਾਂ ਸੰਤ ਜਰਨੈਲ ਸਿੰਘ ਨੇ ਉਸ ਨੂੰ ਆਪਣੇ ਭਾਸ਼ਣ ਵਿੱਚ ਬਿਆਨ ਕਰਦਿਆਂ ਕਿਹਾ ਸੀ, ਪਾਣੀਪਤ ਤੇ ਕਰਨਾਲ ਦੇ ਸੰਨ ਵਿੱਚ ਛੇ ਗੁਰਦੁਆਰੇ ਸਾੜ ਦਿੱਤੇ, ਇੱਕ ਸੌ ਪੱਚੀ ਸਿੰਘਾਂ ਦੇ ਕੇਸ ਮੁੰਨ ਦਿੱਤੇ, ਬਾਰਾਂ ਟਰੱਕ ਸਾੜੇ, ਦੋ ਕਾਰਾਂ ਸਾੜੀਆਂ, ਦੋ ਛੋਟੇ ਛੋਟੇ ਮੁੰਡੇ ਮਾਰੇ, ਬਾਰਾਂ ਸਿੰਘਾਂ ਨੂੰ ਪਾਣੀ ਵਿੱਚ ਡੁਬੋ ਡੁਬੋ ਮਾਰਿਆ, ਸਿੱਖਾਂ ਦੀਆਂ ਸੈਂਕੜੇ ਦੁਕਾਨਾਂ ਸਾੜੀਆਂ, ਸਿੱਖ ਲੜਕੀ ਨੰਗੀ ਕਰਕੇ ਦੋ ਘੰਟੇ ਜੀਬੀ ਰੋਡ ਤੇ ਢੋਲ ਵਜਾ ਕੇ ਉਹਦੇ ਕੋਲ ਭੰਗੜਾ ਪਾਇਆ। ਤੇ ਇੰਦਰਾ ਦੇ ਮੁੰਡੇ ਰਜੀਵ ਨੇ ਬਿਆਨ ਦਿੱਤਾ, ਮੈਂ ਧੰਨਵਾਦ ਕਰਦਾ ਹਿੰਦੂਆਂ ਦਾ ਜਿਨ੍ਹਾਂ ਬੜੇ ਸਬਰ ਤੋਂ ਕੰਮ ਲਿਆ। ਸੰਤ ਜਰਨੈਲ ਸਿੰਘ ਇਹਨਾਂ ਦਰਿੰਦਿਆਂ ਨੂੰ ਖਾਲਸਾਈ ਰਵਾਇਤਾਂ ਅਨੁਸਾਰ ਸਜ਼ਾ ਦੇਣ ਲਈ ਦ੍ਰਿੜ ਸੰਕਲਪ ਸੀ। ਉਸਨੇ ਮੰਗਾਰ ਕੇ ਕਿਹਾ ਸੀ, ਹਰਿਆਣੇ 'ਚ ਜਿਨ੍ਹਾਂ ਸਾਡੇ ਇਸ਼ਟ ਨੂੰ ਅੱਗ ਲਾਈ ਆ, ਗੁਰਦੁਆਰਾ ਸਾੜਿਆ, ਭੈਣਾਂ ਦੀ ਇੱਜ਼ਤ ਲੁੱਟੀ ਆ, ਜਦੋਂ ਤੱਕ ਉਹਨਾਂ ਨੂੰ ਗੱਡੀ ਨਹੀਂ ਚੜ੍ਹਾਉਂਦੇ ਤਦੋਂ ਤੱਕ ਹਿਰਦਾ ਸ਼ਾਂਤ ਨਹੀਂ ਹੋਵੇਗਾ। ਮੁੱਢ ਭਜਨ ਲਾਲ ਆ ਤੇ ਉਹਨੂੰ ਸੁਨੇਹਾ ਵੀ ਭੇਜ ਦਿੱਤਾ ਕਿ ਬੱਚੂ ਭਾਵੇਂ ਸਮੁੰਦਰ ਵਿੱਚ ਘਰ ਪਾ ਲਈਂ, ਤੈਨੂੰ ਮਿਲਾਂਗੇ ਜ਼ਰੂਰ, ਸਮਾਂ ਤੇ ਭਾਵੇਂ ਵੱਧ ਘੱਟ ਲੱਗ ਜਾਏ। ਉਸਨੇ ਸਿੱਖ ਨੌਜਵਾਨਾਂ ਨੂੰ ਲਲਕਾਰਦਿਆਂ ਕਿਹਾ ਸੀ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਅੱਗਾਂ ਲਾਈਆਂ ਤੇ ਰੂੜੀ ਤੇ ਗੋਹੇ ਵਿੱਚ ਦੱਬਿਆ, ਮਾਸੂਮਾਂ ਦਾ ਖੂਨ ਪੀਤਾ ਤੇ ਥਾਣਿਆਂ ਵਿੱਚ ਜ਼ਬਰਦਸਤੀ ਧੀ ਤੇ ਪਿਓ ਦਾ ਸੰਬੰਧ ਕਰਾਇਆ, ਉਹਨਾਂ ਨੂੰ ਜਿਹੜਾ ਵੀ ਗੱਡੀ ਚੜ੍ਹਾ ਕੇ ਆਵੇਗਾ ਉਹਨੂੰ ਮੈਂ ਸਾਂਭਾਂਗਾ ਤੇ ਉਹਦੇ ਲਈ ਜੋ ਇਵਜ਼ਾਨਾ ਮੈਨੂੰ ਚੁਕਾਉਣਾ ਪਿਆ ਉਹ ਚੁਕਾਊਂਗਾ। ਸਿੱਖਾਂ ਨਾਲ ਵਿਤਕਰੇ ਦੀ ਮਿਸਾਲ ਦਿੰਦਿਆਂ ਉਸਨੇ ਕਿਹਾ ਸੀ, ਸਿੱਖਾਂ ਨੇ ਪਾਣੀ ਦੀ ਘੁੱਟ ਲੈਣੀ ਆ ਤਾਂ ਹਿੰਦੂਆਂ ਨੂੰ ਖੂਨ ਦਾ ਗਲਾਸ ਦੇਣਾ ਪੈਂਦਾ ਹੈ ਤੇ ਹਿੰਦੂਆਂ ਨੇ ਖੂਨ ਦਾ ਗਲਾਸ ਲੈਣਾ ਹੋਵੇ ਤਾਂ ਪਾਣੀ ਦਾ ਘੁੱਟ ਵੀ ਨਹੀਂ ਦੇਣਾ ਪੈਂਦਾ। ਹਿੰਦੂ ਮਾਰੇ ਗਏ, ਗੌਰਮੈਂਟ ਨੇ ਉਹਨਾਂ ਨੂੰ ਦਸ ਦਸ ਹਜ਼ਾਰ ਰੁਪਇਆ ਦਿੱਤਾ। ਸਿੱਖ ਦੋ ਸੌ ਤੋਂ ਵੱਧ ਮਾਰਿਆ ਗਿਆ, ਸਰਕਾਰ ਨੇ ਧੇਲਾ ਨਹੀਂ ਦਿੱਤਾ। ਆਜ਼ਾਦੀ ਦੇ ਸੰਘਰਸ਼ ਵਿੱਚ ਸਿੱਖਾਂ ਦੀ ਕੁਰਬਾਨੀ ਦੀ ਹਿੰਦੂਆਂ ਨਾਲ ਤੁਲਨਾ ਕਰਕੇ ਉਸਨੇ ਕਿਹਾ ਸੀ, ਨੱਬੇ ਸਿਰ ਅਸੀਂ ਦਿੱਤੇ ਆ ਤੇ ਦਸ ਛੱਲੀ ਰਾਮ ਹੋਰਾਂ ਨੇ ਦਿੱਤੇ ਆ। ਨੱਬੇ ਸਿਰਾਂ ਦੀ ਧਰਤੀ ਸਾਨੂੰ ਦੇ ਦੇਣ ਤੇ ਦਸ ਸਿਰਾਂ ਦੀ ਜਿਹੜੀ ਪਹਾੜੀ ਇੱਕ ਅੱਧੀ ਮਿਲਦੀ ਹੈ ਲੈਣੀ ਆ ਤੇ ਲੈ ਲੈਣ। ਇਦੋਂ ਵੱਧ ਗੁਲਾਮੀ ਆਪਣੇ ਹੋਰ ਕੀ ਹੋਵੇਗੀ ਕਿ ਪੰਡਤਾਂ ਦੇ ਘਰ ਜੰਮਿਆ ਜੋ ਮਰਜ਼ੀ ਕਰੇ, ਪਰ ਸਿੱਖਾਂ ਦੇ ਘਰ ਜੰਮਿਆ ਮੁੰਡਾ ਬੋਲ ਵੀ ਨਹੀਂ ਸਕਦਾ।
ਉਸਨੇ ਸਪਸ਼ਟ ਕੀਤਾ ਸੀ ਕਿ ਹਿੰਦੁਸਤਾਨ ਵਿੱਚ ਸਿੱਖਾਂ ਨਾਲ ਅਨਿਆਂ, ਵਿਤਕਰੇ, ਪੱਖਪਾਤ ਅਤੇ ਧੱਕੇਸ਼ਾਹੀ ਬਾਰੇ ਜਿੰਨੇ ਕੁ ਪ੍ਰਸ਼ਨ ਮੈਂ ਕੀਤੇ ਆ, ਉਹਨਾਂ ਦਾ ਉੱਤਰ ਹਿੰਦੁਸਤਾਨ ਦਾ ਕੋਈ ਮਨੁੱਖ ਦੇ ਦੇਵੇ ਤਾਂ ਮੈਂ ਆਪਣਾ ਸਿਰ ਕੱਟ ਕੇ ਆਪਣੇ ਹੱਥੀਂ ਦੇ ਦਿਆਂਗਾ। ਤੇ ਜੇ ਗੱਲਾਂ ਸਾਰੀਆਂ ਸੱਚੀਆਂ ਤੇ ਫਿਰ ਸਿੰਘੋ ਤੁਸੀਂ ਸੋਚੋ ਕਿ ਆਪਾਂ ਗੁਲਾਮੀ ਕੋਲੋਂ ਲਾਹੁਣੀ ਆ ਕਿ ਨਹੀਂ। ਸਰਕਾਰੀ ਜ਼ੁਲਮ ਤੇ ਪੁਲਿਸ ਤਸ਼ੱਦਦ ਦਾ ਸ਼ਿਕਾਰ ਸਿੰਘਾਂ ਦੀ ਪੈਰਵੀ ਕਰਨੀ ਸੰਤ ਜਰਨੈਲ ਸਿੰਘ ਆਪਣਾ ਪੰਥਕ ਫਰਜ਼ ਸਮਝਦਾ ਸੀ। ਉਸ ਦਾ ਐਲਾਨ ਸੀ, ਕੋਈ ਨੌਜਵਾਨ, ਕੋਈ ਲੀਡਰ, ਕੋਈ ਸਾਡਾ ਭਰਾ, ਮਾਈ ਭਾਈ ਇੱਕ ਬੰਦਾ ਦੱਸੋ ਜਿਹਦੀ ਰਿਪੋਰਟ ਮੇਰੇ ਕੋਲ ਸਤਾਰਾਂ ਮਹੀਨਿਆਂ ਵਿੱਚ ਆਈ ਹੋਵੇ ਕਿ ਮੈਨੂੰ ਪੁਲਿਸ ਤੰਗ ਕਰਦੀ ਹੈ, ਮੈਨੂੰ ਫਲਾਣਾ ਬਦਮਾਸ਼ ਤੰਗ ਕਰਦਾ, ਜੇ ਮੈਂ ਉਹਦੇ ਘਰ ਦੀ ਸਾਰ ਨਾ ਲਈ ਹੋਵੇ ਤਾਂ ਗੁਰੂ ਕਾ ਦੇਣਦਾਰ ਹੋਵਾਂਗਾ। ਕਿਸੇ ਨੂੰ ਪੁਲਿਸ ਤੰਗ ਕਰਦੀ ਹੈ, ਸੁਨੇਹਾ ਜ਼ਰੂਰ ਦੇ ਦਿਓ ਇੱਕ ਵੇਰਾਂ ਤੇ ਫਿਰ ਉਹਦਾ ਨਜ਼ਾਰਾ ਵੇਖ ਲਿਓ। ਉਹਦਾ ਪੇਟੀ ਨੰਬਰ, ਨਾਂ ਤੇ ਪਿੰਡ ਦਾ ਪਤਾ ਲੱਗ ਜਾਏ ਤਾਂ ਛੇਤੀ ਹਿੰਮਤ ਹੋ ਜਾਊ, ਨਹੀਂ ਤੇ ਖੇਚਲ ਕਰਨੀ ਪੈਂਦੀ ਹੈ। ਜਿਹੜਾ ਮਾਂ ਦੇ ਉਦਰ ਚੋਂ ਦੋ ਸਿਰ ਲੈ ਕੇ ਨਿਕਲਿਆ, ਉਹ ਪੁਲਿਸ ਅਫਸਰ ਤੇ ਫੈਸਲਾ ਕੁਨ ਸਿੰਘਾਂ ਨੂੰ ਫਾਂਸੀ ਤੇ ਗੋਲੀਆਂ ਨਾਲ ਮੌਤ ਦੇ ਘਾਟ ਉਤਾਰਨ ਦੀ ਕੋਸ਼ਿਸ਼ ਕਰ ਲਵੇ। ਜਿਹੜਾ ਇੱਕ ਸਿਰ ਲੈ ਕੇ ਨਿਕਲਿਆ, ਉਹ ਇਹੋ ਜਿਹਾ ਪੰਗਾ ਨਾ ਪਾ ਲਵੇ। ਸੰਤ ਜਰਨੈਲ ਸਿੰਘ ਜੰਗ ਦੇ ਖਾਲਸਾਈ ਅਸੂਲਾਂ ਦਾ ਪਹਿਰੇਦਾਰ ਸੀ। ਉਸ ਦੀ ਹਦਾਇਤ ਸੀ, ਦੁਕਾਨਾਂ ਸਾੜਨੀਆਂ ਨਹੀਂ, ਧੀਆਂ ਭੈਣਾਂ ਦੀ ਇੱਜ਼ਤ ਲੁੱਟਣੀ ਨਹੀਂ ਤੇ ਰੇਹੜੀਆਂ ਵਾਲਿਆਂ ਨੂੰ ਮਾਰਨਾ ਨਹੀਂ। ਸਿੱਖ ਹੋ ਕੇ ਜੇ ਕੋਈ ਕਿਸੇ ਬੰਦੇ ਨੂੰ ਮਾਰਦਾ ਉਹ ਸਿੱਖ ਨਹੀਂ, ਤੇ ਸਿੱਖ ਹੋ ਕੇ ਜਿਹੜਾ ਹੱਕ ਨਾ ਲਵੇ ਉਹ ਵੀ ਸਿੱਖ ਨਹੀਂ। ਉਹਦਾ ਸਪਸ਼ਟ ਐਲਾਨ ਸੀ, ਹਥਿਆਰ ਰੱਖ ਕੇ ਕਿਸੇ ਦੇ ਘਰ ਨੂੰ ਅੱਗ ਲਾਉਣੀ, ਲੁੱਟਣਾ, ਮਾਸੂਮ ਨੂੰ ਮਾਰਨਾ ਜਾਂ ਇੱਜ਼ਤ ਲੁੱਟਣੀ, ਇਹਦੇ ਮੈਂ ਸਖਤ ਵਿਰੁੱਧ ਹਾਂ। ਸੰਤ ਜਰਨੈਲ ਸਿੰਘ ਔਰਤਾਂ ਦਾ ਰਾਖਾ ਸੀ। ਉਹਦੀ ਤਾਕੀਦ ਸੀ, ਜੇ ਕਿਸੇ ਦੀ ਧੀ ਭੈਣ ਆਪਣੇ ਘਰ ਆ ਜਾਵੇ, ਭਾਵੇਂ ਨਰਕਧਾਰੀਆਂ ਦੀ ਵੀ ਕਿਉਂ ਨਾ ਹੋਵੇ, ਉਹਨੂੰ ਭੈਣ ਸਮਝ ਕੇ ਘਰ ਰੱਖਣਾ, ਉਹਦੀ ਇੱਜ਼ਤ ਨਹੀਂ ਲੁੱਟਣੀ। ਦਰਬਾਰ ਸਾਹਿਬ ਤੇ ਹਮਲਾ ਹੋਣ ਦੀ ਸੂਰਤ ਵਿੱਚ ਸਿੱਖਾਂ ਨੂੰ ਕੀ ਕਰਨਾ ਚਾਹੀਦਾ, ਇਸ ਸਵਾਲ ਦਾ ਜਵਾਬ ਦਿੰਦਿਆਂ ਸੰਤ ਜਰਨੈਲ ਸਿੰਘ ਨੇ ਕਿਹਾ ਸੀ, ਕਈ ਪੁੱਛਦੇ ਨੇ ਕਰਨਾ ਕੀ ਹੈ, ਨਿਸ਼ਾਨਾ ਕੀ ਹੈ। ਪ੍ਰਗਟ ਯਾਨੀ ਸਪਸ਼ਟ ਕਰਕੇ ਦੱਸਣਾ ਚਾਹੀਦਾ। ਪ੍ਰਗਟ ਇਹੋ ਆ ਕਿ ਜਿੱਦਾਂ ਹਰਿਮੰਦਰ ਸਾਹਿਬ ਤੇ ਪਤਾ ਲੱਗ ਜਾਏ ਕਿ ਹਮਲਾ ਕਰ ਦਿੱਤਾ, ਉਸ ਦਿਨ ਪੱਗ ਤੋਂ ਬਿਨਾਂ ਕੋਈ ਦਿਸਣਾ ਨਹੀਂ ਚਾਹੀਦਾ। ਮੁਸਲਮਾਨਾਂ ਤੇ ਤਰਸ ਕਰਿਓ। ਕਈ ਤਾਂ ਇਹ ਰੌਲਾ ਪਾਉਂਦੇ ਆ ਨਾ ਕਿ ਭਿੰਡਰਾਂ ਵਾਲਾ ਕਹਿੰਦਾ ਚੁੱਕ ਦਿਓ ਇੱਕ ਫਿਰਕੇ ਦੇ ਫੱਟੇ। ਇਸ ਤਰ੍ਹਾਂ ਨਹੀਂ, ਇਹਦੇ ਵਿੱਚ ਇੱਕ ਗੱਲ ਰੱਖੀ ਆ ਭਾਈ, ਜੇ ਇੱਥੇ ਹਮਲਾ ਹੋਵੇ ਤਾਂ। ਸੰਤ ਜਰਨੈਲ ਸਿੰਘ ਦੇ ਬਿਆਨ ਧਮਕੀ ਨਹੀਂ, ਦਰਬਾਰ ਸਾਹਿਬ ਤੇ ਹੋਣ ਵਾਲਾ ਹਮਲਾ ਰੋਕਣ ਲਈ ਸਨ। ਪੁਲਿਸ ਤਿਆਰੀ ਕਰਦੀ ਫਿਰਦੀ ਆ ਇੱਥੇ ਆਉਣ ਦੀ, ਤੇ ਜੇ ਕਿਤੇ ਤੁਹਾਨੂੰ ਸੁਨੇਹਾ ਮਿਲ ਜਾਵੇ ਫਿਰ ਸੁੱਤੇ ਨਾ ਰਿਹੋ ਪਿੰਡਾਂ ਵਿੱਚ। ਪਹਿਲਾਂ ਕਿਸੇ ਨੂੰ ਕੁਝ ਕਹਿਣਾ ਨਹੀਂ ਤੇ ਭਾਜੀ ਕਿਸੇ ਦੀ ਸਿਰ ਰੱਖਣੀ ਨਹੀਂ। ਜੇ ਪਤਾ ਲੱਗ ਜਾਏ ਕਿ ਪੁਲਿਸ ਅੰਦਰ ਆ ਗਈ ਆ ਤੇ ਬਾਹਰ ਆਪੋ ਆਪਣੀ ਜ਼ਿੰਮੇਵਾਰੀ ਸੰਭਾਲ ਲਿਓ। ਸੰਤ ਜਰਨੈਲ ਸਿੰਘ ਹਮਲਾਵਰ ਬਣ ਕੇ ਵਾਰ ਕਰਨ ਦੇ ਸਖਤ ਵਿਰੁੱਧ ਸੀ, ਪਰ ਕੀਤੇ ਵਾਰ ਦਾ ਤੁਰੰਤ ਜਵਾਬ ਦੇਣ ਲਈ ਦ੍ਰਿੜ ਸੰਕਲਪ ਸੀ। ਉਸ ਦਾ ਐਲਾਨ ਸੀ, ਮੈਂ ਪਹਿਲਾਂ ਵਾਰ ਨਹੀਂ ਕਦੇ ਕੀਤਾ, ਨਾ ਕਰਦਾ ਤੇ ਨਾ ਕਰਨਾ, ਪਰ ਪਿੱਛੋਂ ਉਧਾਰ ਮੈਂ ਭਾਜੀ ਕਦੇ ਰੱਖੀ ਨਹੀਂ। ਮੋੜਨਾ ਜ਼ਰੂਰ ਹੈ, ਕਈ ਵਾਰੀ ਸਮਾਂ ਲੱਗ ਜਾਂਦਾ ਹੈ, ਕਈ ਵਾਰੀ ਤਾਜ਼ੀ ਤਾਜ਼ੀ ਮੋੜ ਦੇਈਦੀ ਹੈ, ਜਿਵੇਂ ਆ ਛਿੰਦੇ ਵਾਲੀ ਮੋੜੀ ਆ। ਸਿੱਧੂ ਸਮੇਤ ਉਹਨਾਂ ਲੇਖਕਾਂ ਨੂੰ ਜਿਨ੍ਹਾਂ ਦੀ ਨਕਲ ਮਾਰ ਕੇ ਸਿੱਧੂ ਨੇ ਆਪਣੀ ਕਿਤਾਬ ਲਿਖੀ ਹੈ, ਸੰਤ ਜਰਨੈਲ ਸਿੰਘ ਦੇ ਉਕਤ ਬਿਆਨ ਹਿੰਦ ਸਟੇਟ ਇੰਦਰਾ ਹਿੰਦੂ ਆਗੂਆਂ ਤੇ ਹਿੰਦੂਆਂ ਪ੍ਰਤੀ ਉਗਲਿਆ ਜ਼ਹਿਰ ਪ੍ਰਤੀਤ ਹੁੰਦੇ ਹਨ।
ਪਰ ਕੂੜ ਦੇ ਡੰਗੇ ਫਿਰਕਾ ਪ੍ਰਸਤਾਂ ਤੇ ਜਨੂਨੀਆਂ ਨੂੰ ਸੱਚ ਹਮੇਸ਼ਾ ਕੌੜਾ ਹੀ ਲੱਗਦਾ ਹੈ, ਕਿਉਂਕਿ ਉਹ ਸੱਚ ਬੋਲਣ, ਸੱਚ ਜਾਣਨ ਅਤੇ ਸੱਚ ਸਮਝਣ ਤੋਂ ਬੇਸੁਰਤ ਹੁੰਦੇ ਹਨ। ਸੰਤ ਜਰਨੈਲ ਸਿੰਘ ਦੇ ਇਹ ਬਿਆਨ ਇੰਨੇ ਸੱਚੇ ਤੇ ਖਰੇ ਹਨ ਕਿ ਇਹਨਾਂ ਨੂੰ ਅਸ਼ੁੱਧ ਹਿਰਦੇ ਵਾਲਾ ਸੁਣਨ ਦੀ ਹਿੰਮਤ ਹੀ ਨਹੀਂ ਕਰ ਸਕਦਾ। ਇਹੋ ਹਾਲ ਵਿਡਾਣੀ ਚਾਕਰੀ ਦੇ ਚਾਕਰ ਸਿੱਧੂ, ਸੰਗਤ ਸਿੰਘ ਤੇ ਪੀਲੀ ਪੱਤਰਕਾਰੀ ਦੇ ਜਣਨਹਾਰੇ ਗੱਪੀ ਪੱਤਰਕਾਰ ਕੁਲਦੀਪ ਨਈਅਰ ਦਾ ਹੈ। ਪਰ ਸੰਤਾਂ ਨੇ ਇਹ ਬਿਆਨ ਸਿੱਖਾਂ ਦਾ ਕਤਲੇਆਮ ਤੇ ਦਰਬਾਰ ਸਾਹਿਬ ਤੇ ਫੌਜੀ ਹਮਲਾ ਰੋਕਣ ਲਈ ਦਿੱਤੇ ਸਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।